ਅੱਜ ਹਾੜ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁਖ ਸੁਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਬਾਰਾਂ ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਅੰਕਿਤ ਕੀਤੀ ਹੈ। ਸੰਗਰਾਂਦ ਜੋ ਕਿ ਸਮੇਂ ਦੇ ਵਿੱਚ ਕ੍ਰਾਂਤੀ ਆਉਂਦੀ, ਸਮੇਂ ਦੇ ਵਿੱਚ ਤਬਦੀਲੀ ਆਉਂਦੀ ਹੈ, ਸਮੇਂ ਦੇ ਵਿੱਚ, ਮੌਸਮ ਦੇ ਵਿੱਚ ਜਿਵੇਂ ਜਿਵੇਂ ਮਹੀਨਾ ਬਦਲਦਾ ਹੈ, ਮੌਸਮ ਬਦਲਦਾ ਹੈ। ਮੌਸਮ ਸੰਗਰਾਂਦ ਦਾ ਮਤਲਬ ਹੁੰਦਾ ਸਮੇਂ ਦੇ ਵਿੱਚ ਕ੍ਰਾਂਤੀ, ਸਮੇਂ ਦੇ ਵਿੱਚ ਤਬਦੀਲੀ ਆ ਜਾਣੀ, ਬਦਲ ਜਾਣਾ। ਮਹੀਨਾ ਬਦਲਿਆ, ਜੇਠ ਦਾ ਮਹੀਨਾ ਸਮਾਪਤ ਹੋਇਆ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਦਾ ਸਦਕਾ ਹਾੜ ਦਾ ਮਹੀਨਾ ਅੱਜ ਪ੍ਰਕਾਸ਼ਮਾਨ ਹੋਇਆ ਹੈ। ਹਾੜ ਦੇ ਮਹੀਨੇ ਦੇ ਵਿੱਚ ਸਤਿਗੁਰੂ ਸਾਨੂੰ ਕਲਯੁਗ ਜੀਵਾਂ ਨੂੰ ਕੀ ਸੰਦੇਸ਼ ਦਿੰਦੇ ਹਨ ਕਿ ਇਹ ਸਮਾਂ ਜੋ ਬਦਲਿਆ ਹੈ, ਇਸ ਮੌਸਮ ਦੇ ਵਿੱਚ ਕਿਸ ਤਰ੍ਹਾਂ ਦਾ ਹੁਣ ਅੱਗੇ ਮੌਸਮ ਆਏਗਾ ਤੇ ਉਹਨੂੰ ਮੌਸਮ ਦੇ ਵਿੱਚ ਅਸੀਂ ਕਿਵੇਂ ਜੀਣ ਦੀ ਜਾਚ ਸਿੱਖਣੀ ਹੈ, ਇਸ ਮੌਸਮ ਦੇ ਨਾਲ ਕਿਸ ਨਾਲ ਜੂਝਣਾ ਜੂਝਣਾ ਹੈ। ਸਰਵਣ ਕਰੋ ਸਤਿਗੁਰੂ ਕੀ ਕਹਿੰਦੇ ਹਨ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲਗੇ ਹਰ ਨਾ ਹੋਣਾ ਜਿੰਨਾ ਪਾਸ। ਜਗ ਜੀਵਨ ਪੁਰਖ ਤੇ ਆਕੇ ਮਾਨਸ ਸੰਦਿਆਸ। ਆਸਾੜ ਤਪੰਦਾ ਤਿਸ ਲੱਗੈ ਹਰ ਨਾ ਹੋਣਾ ਜਿੰਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ ਮਾਨ ਸੰਦਿਆਸ। ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹਾੜ ਦਾ ਮਹੀਨਾ ਆਇਆ ਹੈ, ਹਾੜ ਦਾ ਮਹੀਨਾ ਚੜ੍ਹਿਆ ਹੈ। ਹਾੜ ਦੇ ਮਹੀਨੇ ਦੇ ਵਿੱਚ ਹੁਣ ਅੱਤ ਦੀ ਗਰਮੀ ਪਏਗੀ। ਗਰਮੀ ਦੇ ਵਿੱਚ ਉਹਨਾਂ ਨੂੰ ਇਹ ਗਰਮੀ ਵਿਆਕੁਲ ਕਰੇਗੀ, ਉਹਨਾਂ ਨੂੰ ਗਰਮੀ ਇਹ ਤੰਗ ਕਰੇਗੀ ਜਿਨ੍ਹਾਂ ਦੇ ਕੋਲ ਪਰਮੇਸ਼ਰ ਦੇ ਨਾਮ ਦੀ ਠੰਡਕ ਨਹੀਂ। ਅਸਾੜ ਤਪੰਦਾ ਤਿਸ ਲੱਗੇ, ਹਾੜ ਦਾ ਮਹੀਨਾ ਉਹਨਾਂ ਵਾਸਤੇ ਤਪਸ਼ਮਈ ਹੈ, ਉਹਨਾਂ ਵਾਸਤੇ ਗਰਮੀ ਭਰਿਆ ਹੈ। ਹਰ ਨਾਉ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਨਹੀਂ ਤੇ ਜਿਨ੍ਹਾਂ ਦੇ ਗਲੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਮਾਲਾ ਹੈ, ਉਹਨਾਂ ਵਾਸਤੇ ਸਤਿਗੁਰੂ ਲਾਸਟ ਪੰਕਤੀ ਦੇ ਵਿੱਚ ਕੀ ਦੱਸਦੇ ਨੇ, ਅੱਗੇ ਸਰਵਣ ਕਰਾਂਗੇ। ਤੇ ਪਹਿਲਾਂ ਸਤਿਗੁਰੂ ਕਹਿ ਰਹੇ ਹਨ, ਉਹਨਾਂ ਵਾਸਤੇ ਤਪਸ਼ਮਈ ਹੈ, ਉਹਨਾਂ ਨੂੰ ਇਹ ਗਰਮੀ ਵਿਆਕੁਲ ਕਰੇਗੀ, ਤੰਗ ਕਰੇਗੀ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਨਹੀਂ। ਆਸਾੜ ਤਪੰਦਾ ਤਿਸ ਲੱਗੇ, ਹਰ ਨਾਹੋ ਨਾ ਜਿਨ੍ਹਾਂ ਪਾਸ, ਜਗ ਜੀਵਨ ਪੁਰਖ ਤਿਆਗ ਕੇ। ਜਗ ਜੀਵਨ, ਜਗ ਸੰਸਾਰ, ਸੰਸਾਰ ਨੂੰ ਜੀਵਨ ਦੇਣ ਵਾਲੇ ਪੁਰਖ ਉਹ ਕੌਣ ਹੈ? ਪਰਮੇਸ਼ਰ, ਪਰਮਾਤਮਾ। ਪਰਮਾਤਮਾ ਜਿਹੜੇ ਸੰਸਾਰੇ ਸੰਸਾਰ ਨੂੰ ਜੀਵਨ ਦੇ ਰਿਹਾ ਹੈ, ਉਹਨੂੰ ਛੱਡ ਦਿੱਤਾ, ਉਹਨੂੰ ਤਿਆਗ ਕੇ, ਉਹਨੂੰ ਭੁੱਲ ਕੇ ਕਿਸੇ ਬੰਦੇ ਤੇ ਆਸ ਲਾ ਲੈਣੀ। ਇਹ ਹਾੜ ਦੇ ਮਹੀਨੇ ਦੇ ਵਿੱਚ ਪਰਮੇਸ਼ਰ ਨੂੰ ਭੁਲਾ ਕੇ ਕਿਸੇ ਦੇ ਬੰਦੇ ਤੇ ਆਸ ਲਾ ਲੈਣੀ ਤੇ ਫਿਰ ਪਰਮੇਸ਼ਰ ਦਾ ਨਾਮ ਵਿਸਾਰ ਦਿੱਤਾ, ਪਰਮੇਸ਼ਰ ਦੇ ਨਾਮ ਨੂੰ ਭੁੱਲ ਗਏ। ਤਾਂ ਹੀ ਤਾਂ ਸਤਿਗੁਰ ਕਹਿੰਦੇ ਨੇ ਇਹ ਗਰਮੀ ਵਿਆਕੁਲ ਕਰੇਗੀ। ਆਸਾੜ ਤਪੰਦਾ ਤਿਸ ਲੱਗੇ, ਹਰ ਨਾਹੋ ਨਾ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਕਿਸੇ ਮਾਨਸ ਦੇ ਕਿਸੇ ਦੇਹਧਾਰੀ ਤੇ ਆਸ ਲਾ ਲੈਣੀ। ਦੋਏ ਭਾਏ ਵਿਗੁਚੀਏ, ਗਲ ਪਈ ਸੇ ਜਮ ਕੀ ਫਾਸ। ਦੋਏ ਭਾਏ ਭਾਵ ਕੀ ਦੂਸਰੇ ਪਾਸੇ, ਜਾਂ ਇਸ ਤਰ੍ਹਾਂ ਕਹਿ ਲਈ ਕਿ ਦੋਵਾਂ ਬੇੜੀਆਂ ਦੇ ਵਿੱਚ ਪੈਰ ਰੱਖ ਲੈਣੇ। ਪਰਮੇਸ਼ਰ ਨੂੰ ਭੁਲਾ ਕੇ ਦੂਜੇ ਪਾਸੇ ਹੋ ਗਏ ਤੇ ਫਿਰ ਵਿਗੁਚਣਾ ਪਏਗਾ। ਵਿਗੁਚਣਾ ਕਹਿੰਦੇ ਔਖਾ ਹੋਣਾ। ਦੋਏ ਭਾਏ ਵਿਗੁਚੀਐ, ਗਲ ਪਈ ਸੇ ਜਮ ਕੀ ਫਾਸ। ਗਲ ਦੇ ਵਿੱਚ ਫਿਰ ਜਮਾਂ ਦੀ ਰੱਸੀ ਪੈ ਜਾਏਗੀ। ਦੋਏ ਭਾਏ ਵਿਗੁਚੀਐ, ਗਲ ਪਈ ਸੇ ਜਮ ਕੀ ਫਾਸ। ਜਿਹਾ ਬੀਜੇ ਸੋ ਲੁਣੈ, ਮੱਥੇ ਜੋ ਲਿਖਿਆਸ। ਮੱਥੇ ਦੇ ਵਿੱਚ ਜੋ ਲੇਖ ਹਨ, ਜੋ ਲਿਖੇ ਜਾ ਰਹੇ ਹਨ, ਜੋ ਚਿੱਤਰ ਅਤੇ ਗੁਪਤ, ਧਰਮਰਾਜ ਨੇ ਇਹਨਾਂ ਦੋਨਾਂ ਦੀ ਡਿਊਟੀ ਲਗਾਈ ਹੋਈ ਹੈ ਕਿ ਹਰ ਇੱਕ ਇਨਸਾਨ ਦੇ ਲੇਖ ਲਿਖਦੇ ਹਨ। ਹਰ ਇੱਕ ਮਿੰਟ ਮਿੰਟ ਦਾ ਹਿਸਾਬ ਕਿਤਾਬ ਲਿਖਿਆ ਜਾ ਰਿਹਾ ਹੈ, ਚਿੱਤਰ ਅਤੇ ਗੁਪਤ। ਚਿੱਤਰ ਉਹ ਲੇਖ ਲਿਖਦਾ ਹੈ ਜਿਹੜੇ ਅਸੀਂ ਕਰਮ ਕਰਦੇ ਹਾਂ, ਤੇ ਗੁਪਤ ਉਹ ਲੇਖ ਲਿਖਦਾ ਹੈ ਜਿਹੜੇ ਅਸੀਂ ਸੋਚਦੇ ਹਾਂ। ਕਿਸੇ ਦੇ ਪ੍ਰਤੀ ਜੇ ਮਾੜਾ ਸੋਚਾਂਗੇ ਉਹ ਵੀ ਲਿਖਿਆ ਜਾਏਗਾ, ਉਹ ਵੀ ਪਾਪ ਗਿਣਿਆ ਜਾਏਗਾ, ਉਹ ਵੀ ਗਿਣਤੀ 'ਚ ਆਏਗਾ ਜੇ ਸੋਚਿਆ, ਕੀਤਾ ਨਹੀਂ। ਚਿੱਤਰ ਅਤੇ ਗੁਪਤ ਨੇ ਦੋਨੋਂ ਹਿਸਾਬ ਕਿਤਾਬ ਲਿਖਣੇ ਹਨ। ਘੜੀ ਘੜੀ ਦਾ ਲੇਖਾ ਉੱਥੇ ਜਾ ਕੇ ਦੇਣਾ ਪਏਗਾ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜੇਹਾ ਜੇਹਾ ਬੀਜੇ ਸੋ ਲੁਣੇ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪਏਗਾ। ਮੱਥੇ ਜੋ ਲਿਖਿਆ, ਜੋ ਲਿਖਿਆ ਗਿਆ ਤੇਰੇ ਮੱਥੇ ਦੇ ਵਿੱਚ, ਜੋ ਤੇਰੇ ਲੇਖਾਂ ਦੇ ਵਿੱਚ ਲਿਖਿਆ ਗਿਆ, ਜੋ ਤੇਰਾ ਹਿਸਾਬ ਕਿਤਾਬ ਬਣ ਗਿਆ ਦਰਗਾਹ ਦੇ ਵਿੱਚ ਜਾ ਕੇ, ਉਹਦਾ ਫਿਰ ਤੈਨੂੰ ਹਿਸਾਬ ਕਿਤਾਬ ਦੇਣਾ ਪਏਗਾ। ਜੇਹਾ ਬੀਜੇ ਸੋ ਲੁਣੇ, ਮੱਥੇ ਜੋ ਲਿਖਿਆਸ, ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ। ਰੈਣ ਵਿਹਾਣੀ, ਜੀਵਨ ਰੂਪੀ ਰਾਤ ਜਦੋਂ ਮੁੱਕ ਗਈ, ਉਦੋਂ ਫਿਰ ਨਿਰਾਸ਼ਾ ਹੱਥ ਆਏਗੀ। ਉਦੋਂ ਸੋਚੇਗਾ, ਜਦੋਂ ਇਨਸਾਨ ਆਖਰੀ ਸਵਾਸਾਂ ਤੇ ਹੁੰਦਾ ਹੈ, ਉਦੋਂ ਫਿਰ ਪਿਛਲੇ ਸਾਰੇ ਜਿੰਨੇ ਚਿਰ ਜ਼ਿੰਦਗੀ ਬਤੀਤ ਕੀਤੀ, ਉਹ ਸਾਰੀ ਫਿਲਮ ਫਿਰ ਅੱਖਾਂ ਦੇ ਅੱਗੇ ਆ ਜਾਂਦੀ ਹੈ। ਫਿਰ ਪਛਤਾਉਂਦਾ ਕਿ ਇੰਨੇ ਸਾਲ ਜੀਆ ਤੇ ਇੰਨੇ ਪਾਪ ਕਮਾਏ, ਚੱਜ ਦਾ ਕੰਮ ਨਹੀਂ ਕੀਤਾ। ਸਤਿਗੁਰ ਕਹਿੰਦੇ ਨੇ ਉਦੋਂ ਫਿਰ ਪਛਤਾਵਾ ਲੱਗੇਗਾ। ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ। ਫਿਰ ਨਿਰਾਸ਼ਾ ਹੱਥ ਆਏਗੀ ਜਦੋਂ ਜਮਾ ਨੇ ਅੱਗੇ ਲਾ ਲਿਆ। ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ, ਜਿਨ ਕੋ ਸਾਧੂ ਭੇਟੀਐ। ਇੱਥੇ ਸਾਧੂ ਤੋਂ ਭਾਵ ਹੈ ਗੁਰੂ, ਜਿਨ੍ਹਾਂ ਦਾ ਮਿਲਾਪ ਗੁਰੂ ਨਾਲ ਹੋ ਗਿਆ, ਜਿਨ੍ਹਾਂ ਨੂੰ ਗੁਰੂ ਨੇ ਆਪਣੇ ਚਰਨਾਂ ਨਾਲ ਜੋੜ ਲਿਆ, ਸੋ ਦਰਗਹਿ ਹੋਏ ਖਲਾਸ। ਉਹਨਾਂ ਦਾ ਦਰਗਾਹ ਦੇ ਵਿੱਚ ਹਿਸਾਬ ਕਿਤਾਬ ਨਹੀਂ ਹੋਏਗਾ, ਉਹਨਾਂ ਦਾ ਹਿਸਾਬ ਕਿਤਾਬ ਧਰਮਰਾਜ ਨਹੀਂ ਪੁੱਛੇਗਾ, ਨਹੀਂ ਤੇ ਵਰਨਾ ਚਿੱਤਰਗੁਪਤ ਨੇ ਜੋ ਲਿਖਿਆ ਉਹ ਹਿਸਾਬ ਕਿਤਾਬ ਦੇਣਾ ਪਏਗਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹਨਾਂ ਦੇ ਧਰਮਰਾਜ ਕਾਗਦ ਫਾੜ ਦਿੰਦਾ ਹੈ ਜੋ ਗੁਰੂ ਦੇ ਹੋ ਗਏ, ਜਿਨ੍ਹਾਂ ਦਾ ਲੇਖਾ ਗੁਰੂ ਨਾਨਕ ਨੇ ਲੈ ਲਿਆ। ਜਿਨ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ। ਖਲਾਸ ਤੋਂ ਭਾਵ ਖਲਾਸੀ ਹੋ ਗਈ, ਬੰਦ ਖਲਾਸੀ ਹੋ ਗਈ, ਉਹਨਾਂ ਦਾ ਹਿਸਾਬ ਕਿਤਾਬ ਨਹੀਂ ਪੁੱਛਿਆ ਜਾਏਗਾ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭੂ ਜੀ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਆਪਣੀ ਮਿਹਰ ਕਰੋ ਕਿ ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗੇ।
ਤੇਰੇ ਦਰਸ਼ਨਾਂ ਦਾ ਮਨ ਵਿੱਚ ਚਾਅ ਪੈਦਾ ਹੋਵੇ, ਮੇਰੇ ਤੇ ਐਸੀ ਰਹਿਮਤ ਕਰੋ, ਮੇਰੇ ਤੇ ਐਸੀ ਕਿਰਪਾ ਕਰੋ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਮੇਰੀ ਇਹ ਅਰਦਾਸ ਹੈ ਪ੍ਰਭੂ, ਤੇਰੇ ਤੋਂ ਬਿਨਾਂ ਮੈਂ ਕਿਸੇ ਨੂੰ ਸਲਾਹਾਂ ਨਾ, ਤੇਰੇ ਤੋਂ ਬਿਨਾਂ ਕਿਸੇ ਦੇ ਦਰ ਤੇ ਜਾਵਾਂ ਨਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੇਰਾ ਸਹਾਰਾ ਲਵਾਂ, ਤੇਰੇ ਤੇ ਡੋਰੀ ਸੱਟਾਂ, ਤੇਰਾ ਹੀ ਆਸਰਾ ਮੰਗਾਂ ਪ੍ਰਭੂ ਹਰ ਵੇਲੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਇਹ ਮੇਰੀ ਅਰਦਾਸ ਕਬੂਲ ਕਰ, ਮੇਰੀ ਅਰਦਾਸ ਪ੍ਰਵਾਨ ਕਰ। ਆਸਾੜ ਸੁਹੰਦਾ ਤਿਸ ਲੱਗੇ। ਹੁਣ ਆਖਰਲੀ ਪੰਕਤੀ ਦੇ ਵਿੱਚ ਕਹਿੰਦੇ ਹਨ ਸਤਿਗੁਰੂ, ਹਾੜ ਦਾ ਮਹੀਨਾ ਉਹਨਾਂ ਵਾਸਤੇ ਸੁੰਦਰ ਹੈ, ਉਹਨਾਂ ਵਾਸਤੇ ਸੁਭਾਇਮਾਨ ਹੈ, ਉਹਨਾਂ ਵਾਸਤੇ ਸੋਹਣਾ ਬਤੀਤ ਹੋਏਗਾ। ਕਿਹਨਾਂ ਵਾਸਤੇ? ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨ ਦੇ ਵਿੱਚ ਹਰੀ ਅਕਾਲ ਪੁਰਖ ਪਰਮਾਤਮਾ ਦਾ ਨਿਵਾਸ ਹੋ ਗਿਆ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰਮੇਸ਼ਰ ਨੇ ਘਰ ਕਰ ਲਿਆ, ਪਰਮੇਸ਼ਰ ਦਾ ਨਾਮ ਵਸ ਗਿਆ, ਉਹਨਾਂ ਵਾਸਤੇ ਇਹ ਮਹੀਨਾ ਸੁੰਦਰ ਹੈ, ਸੋਹਣਾ ਹੈ। ਆਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।